ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਆਪਾਂ ਇੱਕ ਚੰਗੇ ਜਿਹੇ ਪਿਆਰੇ ਜਿਹੇ ਕਮੈਂਟ ਨਾਲ ਸ਼ੁਰੂਆਤ। ਅੱਜ ਦਾ ਕਮੈਂਟ ਸੀ ਸਾਡੀ ਭੈਣ ਸੰਦੀਪ ਕੌਰ ਵੱਲੋਂ, ਜਿਹੜੇ ਕਿ ਭੈਣ ਕਹਿੰਦੇ ਕਿ ਭੈਣ ਸਤਿ ਸ੍ਰੀ ਅਕਾਲ, ਅਸੀਂ ਗੁਰਦਾਸਪੁਰ ਤੋਂ ਬੋਲਦੇ ਹਾਂ। ਸੋ ਭੈਣੇ ਬਹੁਤ ਚੰਗਾ ਲੱਗਾ ਤੁਸੀਂ ਆਪਣੀ ਜਗ੍ਹਾ ਦੱਸੀ ਕਿ ਅਸੀਂ ਕਿਸ ਜਗ੍ਹਾ ਤੋਂ ਬੋਲਦੇ ਹਾਂ। ਤੇ ਮੈਂ ਤੁਹਾਨੂੰ ਗੁਰਦਾਸਪੁਰ ਦੇ ਨਾਲ ਜੁੜੀ ਹੋਈ ਇੱਕ ਆਪਣੀ ਗੱਲ ਦੱਸਦੀ ਹਾਂ ਕਿ ਅਸੀਂ ਤਰਨਤਾਰਨ ਏਰੀਏ ਦੇ ਹਾਂ, ਹਨਾ। ਤੇ ਜਦੋਂ ਅਸੀਂ ਪਹਿਲਾਂ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਗੁਰਦਾਸਪੁਰ, ਤੇ ਸਾਨੂੰ ਲੱਗਦਾ ਸੀ ਕਿ ਗੁਰਦਾਸਪੁਰ ਨਾ ਕਿਤੇ ਬਹੁਤ ਕੋਈ ਦੂਰ ਦੇ ਆਗਾ ਹੈਗਾ ਵਾ। ਤੇ ਫਿਰ ਅਸੀਂ ਜਦੋਂ ਮਤਲਬ ਥੋੜ੍ਹੇ ਹੋਰ ਵੱਡੇ ਹੋਣ ਲੱਗੇ ਨਾ, ਤੇ ਕੋਈ ਗੱਲ ਹੋਣੀ ਤੇ ਕਹਿਣਾ ਉਹ ਗੁਰਦਾਸਪੁਰ ਹੈ ਨਾ, ਸਾਨੂੰ ਲੱਗਦਾ ਸੀ ਕਿ ਗੁਰਦਾਸਪੁਰ ਨਾ ਲੱਗਦਾ ਬੜੀ ਦੂਰ ਆ, ਵੀ ਪਤਾ ਨਹੀਂ ਕਿੱਥੇ ਕੁ ਵਾ ਗੁਰਦਾਸਪੁਰ। ਤੇ ਹੁਣ ਭੈਣ ਮੇਰੇ ਸਹੁਰੇ ਗੁਰਦਾਸਪੁਰ ਜ਼ਿਲ੍ਹੇ 'ਚ ਵਾ, ਤੇ ਮੈਨੂੰ ਇੱਦਾਂ ਲੱਗਦਾ ਕਿ ਜਿੱਦਾਂ ਗੁਰਦਾਸਪੁਰ ਮੇਰੀ ਆਪਣੀ ਜਗ੍ਹਾ ਵਾ, ਜਿੱਦਾਂ ਕਿ ਮਤਲਬ ਮੈਂ ਬੜਾ ਲਾਗੇ ਹੀ ਆ ਗੁਰਦਾਸਪੁਰ, ਕੋਈ ਦੂਰ ਨਹੀਂ ਆ, ਹੈ ਨਾ। ਗੁਰਦਾਸਪੁਰ ਮਤਲਬ ਕਿੰਨੀ ਦੂਰ ਤੱਕ ਖਿਲਰਿਆ ਹੋਇਆ, ਸੋ ਬੜਾ ਬਹੁਤ ਵੱਡਾ ਵੱਡਾ ਸ਼ਹਿਰ ਵੀ ਆ। ਹਜੇ ਤੱਕ ਅਸੀਂ ਕਦੀ ਗੁਰਦਾਸਪੁਰ ਗਏ ਨਹੀਂ ਆ, ਪਰ ਸ਼ਹਿਰ ਸੁਣਿਆ ਬਹੁਤ ਵੱਡਾ ਵਾ। ਸੋ ਭੈਣ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਮੈਂ ਤੁਹਾਡੇ ਨਾਲ ਆਪਣਾ ਮਤਲਬ ਕਿ ਜੋ ਨਿੱਜੀ ਚੀਜ਼ ਸੀ ਉਹ ਸ਼ੇਅਰ ਕੀਤੀ, ਇਹ ਸੋਚ ਕੇ ਕਿ ਮਤਲਬ ਪਹਿਲਾਂ ਅਸੀਂ ਗੁਰਦਾਸਪੁਰ ਨੂੰ ਕਿਸ ਤਰ੍ਹਾਂ ਕਿਸ ਨਜ਼ਰ ਨਾਲ ਵੇਖਦੇ ਸੀ ਤੇ ਹੁਣ ਸਾਨੂੰ ਗੁਰਦਾਸਪੁਰ ਜਿਹੜਾ ਕਿੰਨਾ ਆਪਣਾ ਆਪਣਾ ਲੱਗਦਾ ਵਾ। ਸੋ ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਮੈਂ ਤੁਹਾਡੇ ਲਈ ਇੱਕ ਬੜਾ ਹੀ ਵਧੀਆ ਜਿਹੜਾ ਐਂਟੀ ਏਜਿੰਗ ਮਾਸਕ ਲੈ ਕੇ ਆਈ ਹਾਂ, ਜੋ ਕਿ ਤੁਸੀਂ ਆਪਣੇ ਘਰ ਵਿੱਚ ਤਿਆਰ ਕਰਕੇ ਖੁਦ ਆਪਣੇ ਚਿਹਰੇ ਤੇ ਲਗਾ ਸਕਦੇ ਆ। ਔਰ ਤੁਸੀਂ ਇਸ ਮਾਸਕ ਦੇ ਨਾਲ ਆਪਣੀ ਸਕਿਨ ਤੇ ਸੋਹਣੀ ਬਣਾ ਹੀ ਸਕਦੇ ਆ, ਇਹਦੇ ਨਾਲ ਤੁਸੀਂ ਆਪਣੀ ਵੱਧਦੀ ਹੋਈ ਉਮਰ ਨੂੰ ਵੀ ਰੋਕ ਸਕਦੇ ਆ। ਜਿਹੜੀ ਉਮਰ ਤੁਹਾਡੇ ਚਿਹਰੇ ਤੇ ਨਜ਼ਰ ਆਉਂਦੀ ਆ, ਉਹ ਬਿਲਕੁਲ ਨਜ਼ਰ ਨਹੀਂ ਆਊਗੀ। ਤੁਸੀਂ ਜਿਹੜੀ ਆਪਣੀ ਦੱਸਦੇ ਉਮਰ ਹੈ ਨਾ, ਤੁਸੀਂ ਉਸ ਤੋਂ ਵੀ ਥੱਲੇ ਹੀ ਪਿੱਛੇ ਹੀ ਲੱਗੋਗੇ, ਕਿਉਂਕਿ ਤੁਹਾਡੇ ਤੇ ਕੋਈ ਯਕੀਨ ਨਹੀਂ ਕਰੂਗਾ ਕਿ ਤੁਸੀਂ ਮਤਲਬ ਇੰਨੀ ਉਮਰ ਦੇ ਹੈਗੇ ਆ। ਔਰ ਇਹ ਮਾਸਕ ਨਾ ਘਰ ਵਿੱਚ ਬੜੀ ਆਰਾਮ ਨਾਲ ਤਿਆਰ ਹੋ ਜਾਂਦਾ ਵਾ। ਆਪਾਂ ਕੀ ਕਰਨਾ, ਆਪਾਂ ਸਭ ਤੋਂ ਪਹਿਲਾਂ ਇਹਦੇ ਲਈ ਜਿਹੜੀ ਜਿਹੜੀ ਚੀਜ਼ਾਂ ਲਈਆਂ ਮੈਂ ਤੁਹਾਨੂੰ ਉਹ ਦਿਖਾ ਦਿੰਦੀ ਆ। ਹਮੇਸ਼ਾ ਦੀ ਤਰ੍ਹਾਂ ਆਪਾਂ ਦਹੀਂ ਲਿਆ ਵਾ, ਠੀਕ ਹੈ। ਇੱਥੇ ਆਪਾਂ ਲਏ ਆ ਅਲਸੀ ਦੇ ਬੀਜ ਹੁੰਦੇ ਨਾ, ਉਹਨੂੰ ਆਪਾਂ ਪੀਸਿਆ ਵਾ, ਠੀਕ ਹੈ। ਜੇ ਉਹਨੂੰ ਪੀਹ ਕੇ ਰੱਖ ਲੈਣਾ ਅਲਸੀ ਦੇ ਬੀਜ ਨੂੰ। ਵੇਸਣ ਲਿਆ ਆਪਾਂ, ਉਸ ਤੋਂ ਇਲਾਵਾ ਆਪਾਂ ਇੱਥੇ ਸੁੱਕਾ ਪਾਊਡਰ ਦੁੱਧ ਲਿਆ ਵਾ। ਅਲਸੀ ਦੇ ਬੀਜ ਜਿਹੜੇ ਆ ਨਾ, ਉਹ ਐਂਟੀ ਏਜਿੰਗ ਤੇ ਬਹੁਤ ਵਧੀਆ ਕੰਮ ਕਰਦੇ ਆ। ਉਹ ਚਿਹਰੇ ਤੇ ਜਿੱਥੇ ਆਪਾਂ ਨੂੰ ਮਾਸਕ ਬਣਾਉਂਦੇ ਆਪਾਂ ਲਗਾਉਣ ਦੇ ਕੰਮ ਕਰਦੇ ਆ। ਜੇ ਆਪਾਂ ਉਹਨੂੰ ਕੱਚੇ ਬੀਜ ਨੂੰ ਇੱਕ ਚਮਚ ਰੋਜ਼ ਖਾ ਵੀ ਲਈਏ ਨਾ ਚਬਾ ਕੇ, ਤੇ ਇਹਦੇ ਨਾਲ ਜਿਹੜਾ ਕੋਲੈਸਟਰੋਲ ਸਭ ਠੀਕ ਰਹਿੰਦਾ ਵਾ।
ਔਰ ਪਲੱਸ ਇਹ ਫਿਰ ਹੋਰ ਵੀ ਵਧੀਆ ਕੰਮ ਕਰਦੇ ਆ। ਬਾਕੀ ਮੈਂ ਤੁਹਾਨੂੰ ਹਮੇਸ਼ਾ ਹੀ ਦੱਸਦੀ ਹੁੰਦੀ ਆ ਕਿ ਤੁਸੀਂ ਨਾ ਜਦੋਂ ਆਪਾਂ ਐਂਟੀ ਏਜਿੰਗ ਦੀ ਗੱਲ ਕਰਦੇ ਆ ਨਾ, ਤੇ ਆਪਾਂ ਨੂੰ ਖਾਣ ਪੀਣ ਤੇ ਵੀ ਧਿਆਨ ਰੱਖਣਾ ਪੈਂਦਾ ਵਾ ਕਿ ਆਪਾਂ ਕੀ ਖਾਂਦੇ, ਕੀ ਪੀਂਦੇ ਆ। ਜਿੱਥੇ ਆਪਾਂ ਸੋਹਣਾ ਸਾਫ਼ ਸੁਥਰਾ ਖਾਂਦੇ, ਉੱਥੇ ਸਾਨੂੰ ਨਾ ਪਾਣੀ ਦੀ ਜ਼ਿਆਦਾ ਜ਼ਰੂਰਤ ਹੁੰਦੀ, ਤਾਂ ਕਿ ਅਸੀਂ ਜ਼ਿਆਦਾ ਪਾਣੀ ਪੀਏ, ਤਾਂ ਕਿ ਸਾਡੀ ਜਿਹੜੇ ਬਾਡੀ ਦਾ ਪਾਣੀ ਆ ਨਾ, ਜਦੋਂ ਸਾਡੀ ਬਾਡੀ ਦੇ ਵਿੱਚ ਪਾਣੀ ਘੱਟ ਜਾਂਦਾ ਵਾ ਨਾ, ਤੇ ਸਾਡਾ ਜਿਹੜਾ ਸਕਿਨ ਹੁੰਦੀ ਆ ਨਾ, ਤੁਸੀਂ ਵੇਖਦੇ ਹੋਣੇ ਕਿ ਸਾਡੀ ਸਕਿਨ ਜਿਹੜੀ ਇੱਕਦਮ ਨਾ ਰੁੱਖੀ ਰੁੱਖੀ ਹੋਣ ਲੱਗ ਪੈਂਦੀ ਆ। ਤੇ ਜਦੋਂ ਸਾਡੀ ਬਾਡੀ ਦੇ ਵਿੱਚ ਪਾਣੀ ਜਿਹੜਾ ਪੂਰਾ ਹੁੰਦਾ ਵਾ, ਤੇ ਸਾਡੀ ਸਕਿਨ ਜਿਹੜੀ ਆ ਨਾ ਗਲੋ ਵੀ ਕਰਦੀ ਆ ਔਰ ਜਿਹੜੀ ਚਮੜੀ ਆ ਉਹ ਬਿਲਕੁਲ ਰੁੱਖੀ ਨਹੀਂ ਹੁੰਦੀ। ਇੱਥੇ ਮੈਂ ਕੋਈ 2 ਟੀਸਪੂਨ ਛੋਟੇ ਵਾਲੇ ਜਿਹੜੇ ਆ ਨਾ, ਇਹ ਅਲਸੀ ਦੇ ਬੀਜ ਦੇ ਪਾ ਲਏ ਆ, ਠੀਕ ਹੈ। ਤੇ ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਇੱਕ ਹੋਰ ਚੀਜ਼ ਜਿਹੜੀ ਮਿਕਸ ਕਰਨ ਦੇ ਆ, ਉਹ ਵੀ ਮੈਂ ਤੁਹਾਨੂੰ ਨਾਲ ਮਿਕਸ ਕਰਕੇ ਦਿਖਾ ਦਿੰਦੀ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਵਧੀਆ ਜਿਹੇ ਫਾਰਮ 'ਚ ਬਣਾ ਲਈਏ। ਇਹਨੂੰ ਤੁਸੀਂ ਨਾ ਆਪਣੇ, ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਮਤਲਬ ਇਹਨੂੰ ਲਗਾ ਕੇ ਕੰਮ ਨਹੀਂ ਕਰ ਸਕਦੇ ਆ, ਤੁਸੀਂ ਇਹਨੂੰ ਲਗਾ ਕੇ ਆਪਣੇ ਘਰ ਦੇ ਕੰਮ ਵੀ ਕਰ ਸਕਦੇ ਆ। ਇਹ ਇਸ ਤਰ੍ਹਾਂ ਦਾ ਇੱਕ ਮਾਸਕ ਹੁੰਦਾ ਵਾ ਕਿ ਜਿਹਦੇ ਲਈ ਤੁਹਾਨੂੰ ਰੈਸਟ ਲੈਣ ਦੀ ਕੋਈ ਲੋੜ ਨਹੀਂ ਗੀ। ਇੱਥੇ ਆਪਾਂ ਛੋਟਾ ਟੀਸਪੂਨ ਜਿਹੜਾ ਵੇਸਣ ਦਾ ਪਾਵਾਂਗੇ ਔਰ ਇਹੀ ਆਪਾਂ ਟੀਸਪੂਨ ਇਹਦਾ ਵਿੱਚ ਜਿਹੜਾ ਵਾ ਛੋਟਾ ਇੱਕਦਮ ਬਰਾਬਰ ਦਾ ਇਹਦੇ ਵਿੱਚ ਆਪਾਂ ਪਾਊਡਰ ਦੁੱਧ ਪਾਇਆ। ਹੁਣ ਆਪਾਂ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਫਿਰ ਮਿਕਸ ਕਰ ਲੈਂਦੇ ਆ। ਇਹ ਜਿਹੜਾ ਐਂਟੀ ਮਾਸਕ ਹੁੰਦਾ ਵਾ ਨਾ, ਇਹ ਜਿਨ੍ਹਾਂ ਦੇ ਚਿਹਰੇ ਤੇ ਝੁਰੜੀਆਂ ਪੈ ਚੁੱਕੀਆਂ ਵਾ, ਇਹ ਉਹਨਾਂ ਵਾਸਤੇ ਵੀ ਆ, ਤੇ ਜਿਨ੍ਹਾਂ ਦੇ ਹਜੇ ਨਹੀਂ ਪਈਆਂ, ਜਿਹੜੀਆਂ ਕਿ 30 ਪਲੱਸ, 35 ਪਲੱਸ ਹੋ ਗਏ, ਉਹਨਾਂ ਵਾਸਤੇ ਵੀ ਆ ਇਹ ਵਾਲਾ ਐਂਟੀ ਮਾਸਕ। ਜੇ ਤੁਹਾਡੇ ਚਿਹਰੇ ਤੇ ਝੁਰੜੀਆਂ ਨਹੀਂ ਪਈਆਂ ਤੇ ਪੈਣਗੀਆਂ ਨਹੀਂ ਜੇ ਤੁਸੀਂ ਇਹਨੂੰ ਲਗਾਉਣਾ ਸ਼ੁਰੂ ਕਰਤਾ। ਤੇ ਜੇ ਤੁਹਾਡੇ ਚਿਹਰੇ ਤੇ ਹਲਕੀਆਂ ਝੁਰੜੀਆਂ ਪੈ ਵੀ ਚੁੱਕੀਆਂ ਵਾ ਤੇ ਤੁਸੀਂ ਇਹਨੂੰ ਲਗਾਉਣਾ ਸ਼ੁਰੂ ਕਰੋ, ਦੇਖਿਓ ਤੁਹਾਡੇ ਚਿਹਰੇ ਤੋਂ ਝੁਰੜੀਆਂ ਜਿਹੜੀਆਂ ਇੱਕਦਮ ਗਾਇਬ ਹੋ ਜੂਗੀਆਂ, ਕਿਉਂਕਿ ਅਸੀਂ ਧਿਆਨ ਨਹੀਂ ਰੱਖਦੇ, ਇਸੇ ਲਈ ਸਾਡੀ ਸਕਿਨ ਤੇ ਜਿਹੜੀਆਂ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਵਾ। ਜੇ ਅਸੀਂ ਆਪਣਾ ਧਿਆਨ ਰੱਖੀਏ ਨਾ, ਤੇ ਆਪਣੀ ਉਮਰ ਤੋਂ ਅਸੀਂ 10 ਸਾਲ ਪਿੱਛੇ ਲੱਗ ਸਕਦੇ ਹਾਂ। ਬਸ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਲੋੜ ਵਾ। ਚਮਚ ਆਪਾਂ ਕੱਢ ਦਿੱਤਾ ਹਮੇਸ਼ਾ ਦੀ ਤਰ੍ਹਾਂ, ਦੇਖ ਸਕਦੇ ਜੇ। ਹੁਣ ਮੈਂ ਮਾਸਕ ਤਿਆਰ ਕਰ ਲਿਆ ਜਿਹੜਾ ਆਪਣੇ ਚਿਹਰੇ ਤੇ ਆਰਾਮ ਨਾਲ ਲਗਾਉਂਗੀ ਇਹਨੂੰ। ਮੈਂ ਇਹਨੂੰ ਲਗਾ ਕੇ ਕੋਈ ਵੀ ਕੰਮ ਵੀ ਕਰ ਸਕਦੀ ਹਾਂ, ਮੈਨੂੰ ਕੋਈ ਉਹ ਨਹੀਂ ਆ, ਕਿਉਂਕਿ ਕਦੇ ਕਦੇ ਸਾਨੂੰ ਹੁੰਦਾ ਇਸ ਤਰ੍ਹਾਂ ਵਾ ਕਿ ਲਗਾ ਕੇ ਬਹਿਣਾ ਪਊਗਾ ਤੇ ਸਾਨੂੰ ਲੱਗਦਾ ਕਿ ਲਓ ਆਹ ਮੇਰਾ ਕੰਮ ਲੇਟ ਹੋ ਜਾਊਗਾ। ਪਰ ਮੈਂ ਹਮੇਸ਼ਾ ਤੁਹਾਨੂੰ ਬੋਲਦੀ ਹੁੰਦੀ ਕਿ ਤੁਸੀਂ ਇਹ ਸੋਚ ਕੇ ਕੋਈ ਚੀਜ਼ ਨੂੰ ਨਾ ਲਗਾਇਆ ਕਰੋ ਕਿ ਮਤਲਬ ਕਿ ਮੇਰੀ ਆਹ ਚੀਜ਼ ਲੇਟ ਹੋ ਜੂਗੀ। ਕੋਈ ਗੱਲ ਨਹੀਂ, ਜੇ 10 ਮਿੰਟ ਲੇਟ ਵੀ ਹੋ ਜਾਊਗੀ ਤੇ ਜ਼ਿੰਦਗੀ ਦੇ ਵਿੱਚ ਜਿੱਥੇ ਤੁਸੀਂ ਇੰਨੇ ਲੇਟ ਹੋਣ ਡਏ ਆ ਆਪਣੇ ਚਿਹਰੇ ਵੱਲੋਂ ਕਿ ਤੁਸੀਂ ਲੱਗਦਾ ਤੁਹਾਨੂੰ ਕਿ ਤੁਸੀਂ ਮਤਲਬ ਕਿ ਬੜਾ ਮਤਲਬ ਕੰਮ ਕੀਤਾ ਵਾ, ਆਪਣੇ ਚਿਹਰੇ ਦਾ ਧਿਆਨ ਹੀ ਨਹੀਂ ਰੱਖਿਆ ਕਦੀ, ਥੋੜ੍ਹਾ ਜਿਹਾ ਇਹਦੇ ਲਈ ਵੀ ਟਾਈਮ ਕੱਢ ਲਓ। ਜਿੱਥੇ ਇੰਨੇ ਆਪਾਂ ਲੇਟ ਹੋਏ, ਹੋਰ 10 ਮਿੰਟ ਹੋ ਜਾਣਗੇ ਤੇ ਕੋਈ ਗੱਲ ਨਹੀਂ।
ਤੇ ਬਾਕੀ ਇਹੋ ਜਿਹੇ ਮਾਸਕ ਹੁੰਦੇ ਕਿ ਆਪਾਂ ਕੰਮ ਕਰਦਿਆਂ ਕਰਦਿਆਂ ਘਰ ਦੇ ਵਿੱਚ ਆਰਾਮ ਨਾਲ ਲਗਾ ਸਕਦੇ ਹਾਂ। ਇਹ ਵਾਲਾ ਮਾਸਕ ਤੁਸੀਂ ਕਿਸੇ ਵਿਆਹ, ਪਾਰਟੀ, ਫੰਕਸ਼ਨ ਤੇ ਜਾਣ ਤੋਂ ਪਹਿਲਾਂ ਵੀ ਅਗਰ ਲਗਾਉਂਦੇ ਆ ਨਾ, ਇਹਦਾ ਗਲੋ ਵੀ ਬੜਾ ਸੋਹਣਾ ਮਿਲਦਾ, ਕਿਉਂਕਿ ਮੈਂ ਤੁਹਾਨੂੰ ਇਹਦਾ ਗਲੋ ਵੀ ਦਿਖਾਉਂਗੀ ਜਦੋਂ ਮੈਂ ਇਹਨੂੰ ਉਤਾਰਾਂਗੀ ਤੇ ਮੈਂ ਤੁਹਾਨੂੰ ਦੱਸਾਂਗੀ। ਇਹਨੂੰ ਆਪਾਂ ਥੋੜਾ ਜਿਹਾ ਮੋਟੀ ਲੇਅਰ 'ਚ ਰੱਖਾਂਗੇ, ਪਤਲਾ ਪਤਲਾ ਨਹੀਂ ਲਗਾਉਣਾ, ਮੋਟੀ ਲੇਅਰ 'ਚ ਰੱਖਣਾ। ਦੇਖ ਸਕਦੇ ਜੇ। ਲਓ ਭਈ, ਆਪਾਂ 15 ਤੋਂ 20 ਮਿੰਟ ਦੇ ਵਿੱਚ ਮਾਸਕ ਰੱਖ ਕੇ ਇੱਕਦਮ ਉਹਨੂੰ ਉਤਾਰਤਾ ਔਰ ਸਾਦੇ ਪਾਣੀ ਨਾਲ ਆਪਾਂ ਫੇਸ ਨੂੰ ਸਾਫ਼ ਕੀਤਾ। ਦੇਖ ਸਕਦੇ ਜੇ ਫੇਸ ਜਿਹੜਾ ਨਾ ਬਹੁਤ ਸੋਹਣਾ ਤੇ ਬੜਾ ਵਧੀਆ ਜਿਹੜਾ ਟਾਈਟ ਵੀ ਹੋ ਗਿਆ ਵਾ ਔਰ ਸਾਫ਼ ਵੀ ਦੇਖੋ ਕਿੰਨਾ ਲੱਗਣ ਦਿਆ ਔਰ ਗਲੋ ਵੀ ਲੱਗਣ ਦਿਆ ਵਾ। ਠੀਕ ਹੈ, ਇਹ ਵਾਲੇ ਮਾਸਕ ਨੂੰ ਤੁਸੀਂ ਹਫਤੇ ਦੇ ਵਿੱਚ ਦੋ ਵਾਰ ਜ਼ਰੂਰ ਲਗਾਇਆ ਕਰੋ ਜੇ ਤੁਸੀਂ ਚਾਹੁੰਦੇ ਆ ਕਿ ਸਾਡੀ ਉਮਰ ਘੱਟ ਦਿਸੇ, ਜੇ ਚਾਹੁੰਦੇ ਆ ਕਿ ਸਾਡੀਆਂ ਚਿਹਰੇ ਤੇ ਝੁਰੜੀਆਂ ਨਾ ਆਉਣ ਜਾਂ ਆ ਗਈਆਂ ਵਾ ਤੇ ਉਹ ਹਟ ਜਾਣ, ਤੇ ਤੁਸੀਂ ਹਫਤੇ ਦੇ ਵਿੱਚ ਦੋ ਵਾਰ ਮਾਸਕ ਲਗਾਓ, ਕਿਉਂਕਿ ਮਾਸਕ ਲਗਾਉਣਾ ਬਹੁਤ ਸੌਖਾ ਵਾ। ਔਰ ਜਿਹੜੀਆਂ ਵੀ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਉਹ ਨੈਚੁਰਲ ਚੀਜ਼ਾਂ ਜੋ ਆਪਣੇ ਘਰ ਵਿੱਚ ਹੁੰਦੀਆਂ ਵਾ, ਇਹਦੇ ਲਈ ਆਪਾਂ ਜ਼ਿਆਦਾ ਕੁਝ ਬਾਜ਼ਾਰ ਤੋਂ ਖਰੀਦ ਕੇ ਨਹੀਂ ਲਿਆਉਣਾ। ਔਰ ਸਿਰਫ ਹਫਤੇ ਵਿੱਚ 2 ਦਿਨ ਤੁਸੀਂ ਆਪਣੀ ਸਕਿਨ ਨੂੰ ਟਾਈਟ, ਜਿਹੜਾ ਸਕਿਨ ਟਾਈਟ ਵਾਸਤੇ ਨਾ ਮਤਲਬ ਦਿਆ ਕਰੋ ਟਾਈਮ, ਜ਼ਿਆਦਾ ਨਹੀਂ ਤੇ 15 ਤੋਂ 20 ਮਿੰਟ ਹੀ ਟਾਈਮ ਲੱਗਦਾ ਵਾ। ਤੁਸੀਂ ਕੰਮ ਕਰਦਿਆਂ ਵੀ ਲਗਾ ਸਕਦੇ ਆ, ਲਗਾ ਕੇ ਕੋਈ ਵੀ ਕੰਮ ਕਰ ਸਕਦੇ। ਦੇਖੋ, ਮੈਂ ਵੀ ਲਗਾ ਕੇ ਕੰਮ ਵੀ ਕਰ ਲਿਆ ਨਾਲ ਤੇ ਨਾਲ ਦੀ ਨਾਲ ਮੈਂ ਆਪਣੀ ਸਕਿਨ ਦਾ ਧਿਆਨ ਵੀ ਰੱਖ ਲਿਆ। ਤੁਸੀਂ ਦੇਖ ਸਕਦੇ ਹੋ ਕਿ ਮੇਰੀ ਵੀ ਸਕਿਨ ਜਿਹੜੀ ਆ ਬਹੁਤ ਸੋਹਣਾ ਤੇ ਬੜਾ ਵਧੀਆ ਗਲੋ ਵੀ ਕਰਦੀ ਆ ਔਰ ਕੋਈ ਵੀ ਜਿਹੜਾ ਨਾ ਮੇਰੀ ਸਕਿਨ ਨੂੰ ਦੇਖ ਕੇ ਦੱਸ ਨਹੀਂ ਸਕਦਾ ਕਿ ਮੇਰੀ ਕਿੰਨੀ ਉਮਰ ਆ। ਸੋ ਹਮੇਸ਼ਾ ਤੁਸੀਂ ਵੀ ਆਪਣੀ ਉਮਰ ਤੋਂ ਛੋਟੇ ਲੱਗ ਸਕਦੇ ਹੋ ਜੇ ਤੁਸੀਂ ਆਪਣੀ ਸਕਿਨ ਦਾ ਧਿਆਨ ਰੱਖੋਗੇ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।